ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਅੱਜ ਦੀਆਂ ਕੁਝ ਖਾਸ ਤੇ ਮੁੱਖ ਖਬਰਾਂ। ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਕੋਮਲ ਕਪੂਰ ਜੀਓ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਅੱਜ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਜਿਹੜਾ ਅੱਜ ਅਖੀਰਲਾ ਦਿਨ ਸੀਗਾ ਤੇ ਇਸ ਦੌਰਾਨ ਬੇਅਦਬੀ ਬਿੱਲ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਬਣੀ ਰਹੀ ਤੇ ਇਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਇਸ ਫੈਸਲੇ ਤੇ ਹੁਣ 3 ਕਰੋੜ ਜਿਹੜੇ ਲੋਕਾਂ ਦੀ ਹੈ ਰਾਏ ਲਿੱਤੀ ਜਾਵੇਗੀ।
ਦੇਖੋ, ਇਹ ਬੇਅਦਬੀ ਬਿੱਲ ਦੇ ਉੱਤੇ ਜਿਹੜਾ ਨਵਾਂ ਖਰੜਾ ਇਹ ਸਰਕਾਰ ਨੇ ਪੇਸ਼ ਕੀਤਾ, ਉਹਦੇ ਉੱਤੇ ਅੱਜ ਆਖਰੀ ਦਿਨ ਸੀ ਔਰ ਅੱਜ ਸਵੇਰ ਤੋਂ ਹੀ ਇਹਦੇ ਤੇ ਬਹਿਸ ਹੋ ਰਹੀ ਹੈ। ਬਹੁਤ ਸਾਰਿਆਂ ਨੇ ਅੰਕੜਾ ਆਧਾਰਿਤ ਚੰਗੀ ਬਹਿਸ ਕੀਤੀ ਤੇ ਉੱਥੇ ਕਈਆਂ ਨੇ ਥੋੜ੍ਹੀ ਜਿਹੀ ਜਾਂਦੀ ਜਾਂਦੀ ਗੱਡੀ ਕੱਚੇ ਵੱਲ ਨੂੰ ਵੀ ਤੋਰ ਲਈ। ਜਦੋਂ ਤੁਹਾਨੂੰ ਅਰਬਾਂ ਲੋਕ ਦੇਖਦੇ ਹੋਣ, ਤੁਹਾਡੀ ਬਾਡੀ ਲੈਂਗੁਏਜ, ਤੁਹਾਡੀ ਭਾਸ਼ਾ, ਇਹ ਸਾਰੀਆਂ ਚੀਜ਼ਾਂ ਕੰਟਰੋਲ 'ਚ ਰਹਿਣੀਆਂ ਚਾਹੀਦੀਆਂ ਨੇ
ਜੀ।
ਔਰ ਤੁਹਾਨੂੰ ਲੋਕ ਦੇਖ ਰਹੇ ਨੇ, ਜਿਹਦੇ ਕਰਕੇ ਕਈਆਂ ਨੇ ਆਪਣੀ ਭਾਸ਼ਾ ਦੀ ਮਾਣ ਮਰਿਆਦਾ ਖੋ ਲਈ। ਕਈਆਂ ਨੇ ਬਹੁਤ ਤੱਥ ਆਧਾਰਿਤ ਗੱਲ ਕੀਤੀ। ਜਿਹੜਾ ਇਹ ਅੱਜ ਇਹਨਾਂ ਨੇ ਖਰੜਾ ਲਿਆਂਦਾ ਗਿਆ ਸੀਗਾ ਕੱਲ੍ਹ, ਉਹ ਤੇ ਬਹਿਸ ਹੋਈ ਤਾਂ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੋਹਾਂ ਪਾਰਟੀਆਂ ਨੂੰ ਬੜੇ ਤਰੀਕੇ ਨਾਲ ਘੇਰਨ ਦਾ ਯਤਨ ਕੀਤਾ। ਕਹਿੰਦੇ ਜੀ ਬੇਅਦਬੀ ਕਿਹਨੇ ਕਰਾਈ, ਪਤਾ ਹੀ ਹੈ ਵੀ ਜਿਹਦੀ ਸਰਕਾਰ ਵੇਲੇ ਹੋਈ ਹੈ,
ਜੀ ਜੀ।
ਜਿਨ੍ਹਾਂ ਨੇ ਗੁਟਕਾ ਸਾਹਿਬ ਦੀਆਂ ਸੌਹਾਂ ਚੱਕੀਆਂ। ਤੇ ਅੱਜ ਹਾਲ ਕੀ ਹੈ? ਇੱਕ ਸ਼ਬਦ ਬੜੇ ਵਧੀਆ ਦੀ ਵਰਤੋਂ ਕੀਤੀ, ਉਹ ਕਹਿੰਦੇ ਰੱਬ ਕਿਸੇ ਦੀ ਲੱਤ ਨਹੀਂ ਮਾਰਦਾ, ਉਹ ਜਦੋਂ ਮਾਰਦਾ ਤਾਂ ਮੱਤ ਮਾਰਦਾ। ਅੱਜ ਉਹ ਤਲਾਸ਼ ਕਰਦੇ ਫਿਰਦੇ ਨੇ। ਇਸ ਤੋਂ ਪਹਿਲਾਂ ਇਹ ਬਿੱਲ ਦੋ ਵਾਰੀ ਪੇਸ਼ ਹੋ ਚੁੱਕਿਆ ਹੈ। ਇੱਕ ਵਾਰ ਅਕਾਲੀ ਭਾਜਪਾ ਸਰਕਾਰ ਦੇ ਵੇਲੇ 2016 ਚ ਤੇ ਫਿਰ ਕਾਂਗਰਸ ਨੇ 2018 ਚ ਪੇਸ਼ ਕੀਤਾ।
ਅੱਜ ਮੁੱਖ ਮੰਤਰੀ ਨੇ ਕਿਹਾ ਕਿ 18 ਦੇ ਵਿੱਚ ਜਿਹੜਾ ਅਸੀਂ ਬਿੱਲ ਪੇਸ਼ ਕਰ ਰਹੇ ਹਾਂ, ਇਹਦੇ ਵਿੱਚ ਸਜ਼ਾਵਾਂ ਹੋਣ, ਲੋਕਾਂ ਦੀ ਸ਼ਮੂਲੀਅਤ ਹੋਵੇ ਤੇ ਜਿਨ੍ਹਾਂ ਲੋਕਾਂ ਨੇ ਇਹਦੇ ਵਿੱਚ ਜ਼ਿੰਮੇਵਾਰੀਆਂ ਕੀਤੀਆਂ ਤੇ ਅੱਜ ਹਾਲ ਦੇਖ ਲਓ ਉਹਨਾਂ ਦਾ ਕੀ ਹੈ। ਉਹ ਕਹਿੰਦੇ ਮੇਰੀ ਨਿੱਜੀ ਰਾਏ ਆ, ਉਹ ਇਹ ਹੈ, ਇੱਕ ਵਾਰੀ ਆਪਾਂ ਇਸ ਬਿੱਲ ਨੂੰ ਸਿਲੈਕਟ ਕਮੇਟੀ ਨੂੰ ਦੇ ਦਈਏ। ਸਿਲੈਕਟ ਕਮੇਟੀ 'ਚ ਕਿਹਨੂੰ ਕਿਹਨੂੰ ਲੈਣਾ ਹੈ ਉਹ ਸਪੀਕਰ ਸਾਹਿਬ ਤੇ ਛੱਡ ਦਈਏ ਤੇ ਸਪੀਕਰ ਸਾਹਿਬ ਨੂੰ ਬੇਨਤੀ ਹੈ ਕਿ ਉਹ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਲਓ। ਉਹ ਕਮੇਟੀ ਲੋਕਾਂ ਨੂੰ ਆਪਣੇ ਕੋਲੇ ਬੁਲਾਵੇ ਜਾਂ ਲੋਕਾਂ ਕੋਲੇ ਜਾਵੇ। ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਲੋਕਾਂ ਨੂੰ ਵੀ ਸੰਪਰਕ 'ਚ ਲਿਆਂਦਾ ਜਾਵੇ, ਉਹਨਾਂ ਦੀ ਰਾਏ ਲਈ ਜਾਵੇ, ਉਹਨਾਂ ਦਾ ਮਸ਼ਵਰਾ ਲਿਆ ਜਾਵੇ। ਇਹ ਗੱਲ ਮੁੱਖ ਮੰਤਰੀ ਨੇ ਕਹੀ। ਹੁਣ ਅਖੀਰ ਜਾ ਕੇ ਇਹ ਫੈਸਲਾ ਹੋਇਆ ਕਿ ਸਿਲੈਕਟ ਕਮੇਟੀ ਨੂੰ ਦੇ ਕੇ ਉਹਨਾਂ ਨੂੰ 6 ਮਹੀਨੇ ਦਾ ਸਮਾਂ ਦੇ ਦਿਓ। 6 ਮਹੀਨੇ ਤੋਂ ਬਾਅਦ ਇੱਕ ਵਾਰ ਫੇਰ ਸਪੈਸ਼ਲ ਸੈਸ਼ਨ ਹੀ ਬੁਲਾਇਆ ਜਾਵੇ ਤੇ ਸਿਲੈਕਟ ਕਮੇਟੀ ਵੱਲੋਂ ਲਏ ਗਏ ਮਸ਼ਵਰੇ ਵਿਧਾਨ ਸਭਾ ਦੇ ਇਸ ਪਟਲ ਦੇ ਉੱਤੇ ਰੱਖੇ ਜਾਣ, ਇੱਕ ਵਾਰੀ ਫਿਰ ਵਿਚਾਰ ਹੋ ਜੇ ਤੇ ਫਿਰ ਇਹਨੂੰ ਪਾਸ ਕਰਕੇ ਗਵਰਨਰ ਸਾਹਿਬ ਨੂੰ ਦੇ ਕੇ ਉਦੋਂ ਬਾਅਦ ਰਾਸ਼ਟਰਪਤੀ ਸਾਹਿਬਾਂ ਤੱਕ ਜਦੋਂ ਜਾਵੇ ਆਪਾਂ ਮਿਲਣ ਵੀ ਜਾਈਏ। ਉਹਨਾਂ ਨੇ ਬਹੁਤ ਕੁਝ ਕਿਹਾ ਕਿ ਬਹੁਤ ਸਾਰੇ ਬੁਲਾਰਿਆਂ ਵੱਲੋਂ, ਧਾਰਮਿਕ ਜਥੇਬੰਦੀਆਂ ਵੱਲੋਂ ਇਹ ਰਾਏ ਵੀ ਆ ਗਈ ਕਿ ਦੂਜੇ ਧਾਰਮਿਕ ਗ੍ਰੰਥਾਂ ਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਜੀ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਿੱਖ ਕੌਮ ਇਹਨਾਂ ਨੂੰ ਹਾਜ਼ਰ ਨਾਜ਼ਰ ਸਮਝਦੀ ਹੈ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਪੰਨੇ ਨੇ, ਸਫੇ ਨੇ, ਉਹਨਾਂ ਨੂੰ ਨਾ ਪੰਨਾ ਕਿਹਾ ਜਾਂਦਾ, ਨਾ ਸਫਾ ਕਿਹਾ ਜਾਂਦਾ, ਗੁਰੂ ਸਾਹਿਬ ਦੇ ਅੰਗ ਕਿਹਾ ਜਾਂਦਾ। ਭਾਵ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਜਿੰਦਾ ਨੇ। ਇਸੇ ਕਰਕੇ 2015 ਦੇ ਵਿੱਚ ਜਦੋਂ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਤਾਂ ਕਿਸੇ ਨੇ ਇਹ ਨਹੀਂ ਕਿਹਾ ਕਿ ਪੰਨੇ ਖਿਲਾਰ ਤੇ, ਉਦੋਂ ਇਹ ਕਿਹਾ ਗਿਆ ਸੀ ਕਿ ਗੁਰੂ ਸਾਹਿਬ ਦੇ ਅੰਗ ਪਾੜ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਖਿਲਾਰ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ, ਖੰਡਿਤ ਕੀਤਾ ਗਿਆ।
ਸੋ ਅੱਜ ਦੀ ਬਹਿਸ ਦੇ ਵਿੱਚ ਚੱਲਦੇ ਚਲਾਉਂਦੇ ਆ ਇਹ ਜਿਹੜਾ ਦੂਜਾ ਮਾਮਲਾ ਵੀ ਲਿਆਂਦਾ ਕਿ ਜਿਹੜਾ ਮਾਨਸਿਕ ਰੋਗੀ ਹੈ ਉਹਦੇ ਫਿਰ ਬੰਦੇ ਨੂੰ, ਘਰ ਵਾਲਿਆਂ ਨੂੰ ਫੜੋ, ਇਹਦੇ ਉੱਤੇ ਵੀ ਰਾਇਆਂ ਵੱਖਰੀਆਂ ਵੱਖਰੀਆਂ ਨੇ। ਸੋ ਆ ਪਿੱਛੇ ਅਸੀਂ ਦੇਖਿਆ ਜੇ ਕੋਈ ਬੰਦਾ ਫੜਿਆ ਹੈ, ਫੜ ਕੇ ਕੁੱਟ-ਕੁੱਟ ਕੇ ਮਾਰ ਦਿਓ ਤਾਂ ਕਿ ਪਤਾ ਹੀ ਨਾ ਲੱਗੇ ਵੀ ਉਹਦੇ ਪਿੱਛੇ ਇਹ ਕਰਾਉਣ ਵਾਲੇ ਕੌਣ ਨੇ। ਇੰਨਾ ਸਮਾਂ ਬੀਤ ਗਿਆ, ਅੱਜ ਤੱਕ ਇਹ ਸਮਝ ਨਹੀਂ ਆਈ ਕਿ ਇਹਨਾਂ ਚੀਜ਼ਾਂ ਨੂੰ ਇਸ ਲੈਵਲ ਤੱਕ ਲਿਜਾਣ ਵਾਲੇ ਕਿਹੜੇ-ਕਿਹੜੇ ਨੇ। ਸੋ ਮੈਂ ਕਹਿ ਸਕਦਾ ਕਿ ਸੈਸ਼ਨ ਸਮਾਪਤ ਹੋ ਗਿਆ, ਸਾਂਝੀ ਰਾਏ ਬਣ ਗਈ, ਮਸ਼ਵਰਾ ਹੋ ਗਿਆ ਕਿ ਸਿਲੈਕਟ ਕਮੇਟੀ ਨੂੰ ਦੇ ਕੇ ਵੱਖ-ਵੱਖ ਧਾਰਮਿਕ ਸ਼ਖਸੀਅਤਾਂ, ਜਥੇਬੰਦੀਆਂ, ਵਿਦਵਾਨਾਂ, ਆਮ ਲੋਕਾਂ ਤੱਕ ਦੇ ਮਸ਼ਵਰੇ ਲਏ ਜਾਣ ਤਾਂ ਕਿ ਹਰ ਕੋਈ ਇਸ ਗੱਲ ਦੇ ਵਿੱਚ ਇਹ ਗੱਲ ਮਹਿਸੂਸ ਕਰੇ ਕਿ ਮੈਂ ਵੀ ਇਹਦਾ ਹਿੱਸਾ ਹਾਂ। ਇੱਕ ਸਾਡੇ ਪਿੰਡਾਂ 'ਚ ਜਿਹੜੀ ਪੁਰਾਣੀ ਗੱਲ ਹੁੰਦੀ ਸੀ, ਉਹਦੀ ਗੱਲ ਵੀ ਭਗਵੰਤ ਮਾਨ ਨੇ ਕਹੀ ਕਿ ਸਾਡੇ ਪਿੰਡਾਂ ਦੇ ਵਿੱਚ ਜੇ ਕੋਈ ਬੰਦਾ ਮੰਨ ਲਓ ਕਿਸੇ ਦੀ ਕੋਈ ਚੋਰੀ ਕਰਿਆ ਆ, ਸੱਥ 'ਚ ਬਹਿ ਕੇ ਕਹਿ ਦਿੰਦੇ ਸੀ ਕਿ ਗੁਰਦੁਆਰਾ ਸਾਹਿਬ ਵੱਲ ਹੱਥ ਕਰਕੇ ਕਹਦੇ ਵੀ ਤੈਂ ਨਹੀਂ ਕੀਤਾ। ਉਹਨੂੰ ਪੰਚਾਇਤ 'ਚ ਮੰਨਿਆ ਜਾਂਦਾ ਸੀ ਕਿ ਹਾਂ ਇਹ ਸੱਚ ਬੋਲਦਾ ਹੈ। ਐਡਾ ਵੱਡਾ ਰੁਤਬਾ ਸੀ ਜਿਹੜਾ ਰੁਤਬਾ ਅਸੀਂ ਖਰਾਬ ਕਰਤਾ। ਸਿਆਸਤਦਾਨ ਮੈਂ ਸਮਝਦਾ ਉਹਦੇ ਵਿੱਚ ਸਭ ਤੋਂ ਵੱਡੇ ਜ਼ਿੰਮੇਵਾਰ ਨੇ। ਚਲੋ ਜੁਲਾਈ ਦਾ ਮਹੀਨਾ ਚੱਲ ਰਿਹਾ ਹੈ, ਇਹਦਾ ਮਤਲਬ ਅਗਲੇ ਸਾਲ ਸ਼ੁਰੂਆਤੀ ਵਿੱਚ ਜਨਵਰੀ ਦੇ ਮਹੀਨੇ ਦੇ ਵਿੱਚ ਇਹ ਸਾਰਾ ਖਰੜਾ ਜਿਹੜਾ ਲੋਕ ਮਸ਼ਵਰਿਆਂ ਤੋਂ ਬਾਅਦ ਫਿਰ ਇੱਕ ਵਾਰ ਵਿਧਾਨ ਸਭਾ ਦੇ ਵਿੱਚ ਆਵੇਗਾ।
ਬਿਲਕੁਲ ਢਿੱਲੋਂ ਸਾਹਿਬ, ਜਿੱਥੇ ਇੱਕ ਪਾਸੇ ਸੀਐਮ ਭਗਵੰਤ ਮਾਨ ਦੇ ਵੱਲੋਂ ਲੋਕਾਂ ਦੀ ਰਾਏ ਲੈਣ ਦੀ ਗੱਲ ਆਖੀ ਜਾ ਰਹੀ ਹੈ, ਤਾਂ ਦੂਜੇ ਪਾਸੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰਾਂ ਨੇ ਜਿਹੜੀਆਂ ਇਸ ਬਿੱਲ ਦੇ ਨਾਲ ਸਹਿਮਤੀ ਜਤਾਉਂਦੀਆਂ ਜਾ ਰਹੀਆਂ ਨੇ। ਪੰਜਾਬ ਭਾਜਪਾ ਦੇ ਪ੍ਰਧਾਨ ਜਿਹੜੇ ਅਸ਼ਵਨੀ, ਮਾਫ ਕਰਨਾ, ਵਿਧਾਇਕ ਨੇ ਅਸ਼ਵਨੀ, ਉਹਨਾਂ ਦੇ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜੋ ਵੀ ਬੇਅਦਬੀਆਂ ਕਰਦੇ ਨੇ ਉਹ ਬਹੁਤ ਹੀ ਪਾਪੀ ਲੋਕ ਨੇ ਤੇ ਉਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਭਾਰਤੀ ਜਨਤਾ ਪਾਰਟੀ ਦੇ ਦੋ ਵਿਧਾਇਕ ਨੇ, ਇੱਕ ਤਾਂ ਨੇ ਅਸ਼ਵਨੀ ਸ਼ਰਮਾ ਪਠਾਨਕੋਟ ਵਾਲੇ, ਦੂਜੇ ਸ਼ਾਇਦ ਮੁਕੇਰੀਆਂ ਤੋਂ ਨੇ ਸ਼੍ਰੀ ਜੰਗੀ ਲਾਲ ਮਹਾਜਨ, ਇੱਕ ਤੋਂ ਵੱਧ ਵਾਰ ਦੇ ਮੈਂਬਰ ਨੇ। ਉਹਨਾਂ ਨੇ ਵੀ ਇਹਦੇ ਵਿੱਚ ਸਹਿਮਤੀ ਪ੍ਰਗਟ ਕੀਤੀ ਹੈ।
ਕਿ ਇਹਦੇ ਵਿੱਚ ਸਾਡੀ ਸਹਿਮਤੀ ਹੈ, ਬਿਲਕੁਲ ਲਿਆਂਦਾ ਜਾਵੇ। ਉਹਨਾਂ ਨੇ ਨਾਲ ਨਾਲ ਜਿਹੜੀਆਂ ਧਾਰਮਿਕ ਮੂਰਤੀਆਂ ਵਗੈਰਾ ਨੂੰ ਖੰਡਿਤ ਕਰ ਦਿੱਤਾ ਜਾਂਦਾ ਹੈ, ਉਹਨੂੰ ਵੀ ਕਹਿੰਦੇ ਵਿੱਚ ਰੱਖਿਆ ਜਾਵੇ। ਹੁਣ ਜਦੋਂ 6 ਮਹੀਨੇ ਦਾ ਸਮਾਂ ਮਿਲ ਗਿਆ ਤਾਂ ਮੁੱਖ ਮੰਤਰੀ ਨੇ ਵੀ ਕਿਹਾ ਕਿ ਸਾਰਿਆਂ ਦੀ ਸਲਾਹ ਲਈ ਜਾਵੇ ਤੇ ਵੱਖ-ਵੱਖ ਸਲਾਹ ਦੇਣਗੇ, ਕਿਤੇ ਇਹ ਨਾ ਹੋਵੇ ਕਿ ਸਲਾਹ ਵਾਲਾ ਮਾਮਲਾ ਹੀ 1.5 ਸਾਲ ਚੱਲਦਾ ਰਹੇ।
ਬਿਲਕੁਲ।
ਇਹਨੂੰ ਉਹਨਾਂ ਨੇ ਸਮਾਂ ਵੱਧ ਕੀਤਾ ਹੈ ਤੇ ਨਾਲ ਇੱਕ ਚੀਜ਼ ਹੋਰ ਕਰ ਦਿੱਤੀ ਜਾਵੇ ਪਾਸ ਹੋਣ ਵੇਲੇ, ਜਿਹੜੇ ਕੇਸ ਵੀ ਚੱਲਣ, ਜਿਵੇਂ ਕਿਹਾ ਗਿਆ ਕਿ ਡੀਐਸਪੀ ਪੱਧਰ ਦਾ ਇਹਦੇ ਵਿੱਚ ਪੜਤਾਲ ਕਰੇਗਾ ਔਰ 30 ਦਿਨਾਂ 60 ਦਿਨਾਂ ਦੇ ਵਿੱਚ, 2 ਮਹੀਨਿਆਂ ਦੇ ਵਿੱਚ ਵਿੱਚ ਉਹ ਚਲਾਨ ਅਦਾਲਤ 'ਚ ਪੇਸ਼ ਕਰਾਏਗਾ। ਸੋ ਚੰਗੀ ਗੱਲ ਹੈ ਜੇ ਬਹੁਤ ਲੰਬੇ ਸਮੇਂ ਤੋਂ ਬਾਅਦ ਇਸ ਪਾਸੇ ਵੱਲ ਤੁਰੇ ਨੇ। ਪਹਿਲਾਂ ਕਦੇ ਕਿਸੇ ਨੇ ਕੋਈ ਸਿਲੈਕਟ ਕਮੇਟੀ ਨਹੀਂ ਬਣਾਈ, ਨਾ ਅਕਾਲੀ ਦਲ ਵੇਲੇ ਨਾ ਕਾਂਗਰਸ ਵੇਲੇ। ਜੇ ਇਹ ਸਿਲੈਕਟ ਕਮੇਟੀ ਦੇ ਰਾਹੀਂ ਸਾਰਿਆਂ ਦੇ ਮਸ਼ਵਰੇ ਤੋਂ ਬਾਅਦ ਕਰਨਗੇ ਤਾਂ ਕੱਲ੍ਹ ਨੂੰ ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ, ਕਿਉਂਕਿ ਉਹ ਕਹਿਣਗੇ ਕਿ ਤੁਹਾਡਾ ਸਲਾਹ ਮਸ਼ਵਰਾ ਵੀ ਇਹਦੇ ਨਾਲ ਲਿਆ ਹੋਇਆ ਜੀ।
ਦੂਜੇ ਪਾਸੇ ਢਿੱਲੋਂ ਸਾਹਿਬ, ਗੱਲ ਕਰੀ ਜਾਵੇ ਕਿ ਜਾਣਕਾਰੀ ਸਾਹਮਣੇ ਨਿਕਲ ਕੇ ਆ ਰਹੀ ਹੈ, ਕਿਹਾ ਜਾ ਰਿਹਾ ਕਿ ਸ੍ਰੀ ਹਰਿਮੰਦਰ ਸਾਹਿਬ ਦੇ ਸਥਿਤ ਲੰਗਰ ਹਾਲ ਨੇ, ਜਿਹੜੇ ਸ੍ਰੀ ਗੁਰੂ ਰਾਮਦਾਸ ਜੀ ਦਾ ਲੰਗਰ ਹਾਲ ਹੈ, ਉੱਥੇ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿਸ ਦੇ ਨਾਲ ਪੂਰੇ ਹਰਿਮੰਦਰ ਸਾਹਿਬ ਦੇ ਵਿੱਚ ਨਾਲ ਨਾਲ ਅੰਮ੍ਰਿਤਸਰ ਦੇ ਵਿੱਚ ਵੀ ਕਾਫੀ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਦੇਖੋ, ਇਹ ਇੱਕ ਨਵਾਂ ਰਿਵਾਜ ਬਣ ਗਿਆ, ਪਤਾ ਨਹੀਂ ਕੋਈ ਸਿਰ ਫਿਰਿਆ ਕਦੋਂ ਕਿਹੜੀ ਧਮਕੀ ਦੇ ਦੇਵੇ। ਇਹਦੀ ਤਹਿ ਤੱਕ ਜਾਣਾ ਚਾਹੀਦਾ। ਅੱਜ ਇਹ ਆ ਗਿਆ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਨੂੰ ਕਹਿੰਦੇ RDX ਦੇ ਨਾਲ ਉਡਾ ਦਿੱਤਾ ਜਾਵੇਗਾ। ਕਿਸੇ ਦੀ ਜੁਰਤ ਹੈ ਵੈਸੇ ਕਿ ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਲ ਪੰਗਾ ਲੈ ਲੇ? ਪਰ ਜਿਹੜੇ ਕੁਝ ਸਿਰ ਫਿਰੇ ਹੁੰਦੇ ਨੇ, ਜਿਨ੍ਹਾਂ ਦਾ ਕਿਸੇ ਧਰਮ ਧੁਰਮ ਨਾਲ ਕੋਈ ਤਾਲੁਕਾਤ ਨਹੀਂ ਹੁੰਦਾ, ਮੈਂ ਇਸ ਗੱਲ ਦੇ ਵਿੱਚ ਇਹੋ ਚੀਜ਼ ਤੇ ਭਰੋਸਾ ਪ੍ਰਗਟ ਕਰਦਾ ਕਿ ਇਹਦੀ ਤਹਿ ਤੱਕ ਜਾਓ, ਇਹ ਪਤਾ ਕਰੋ ਕਿਹੜੇ ਨੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਤਕਲੀਫ ਹੈ। ਇਹ ਲੋਕ ਇਨਸਾਨੀਅਤ ਦੇ ਰਾਖੇ ਤਾਂ ਨਹੀਂ ਹੋ ਸਕਦੇ, ਇਨਸਾਨੀਅਤ ਦੇ ਦੁਸ਼ਮਣ ਹੋ ਸਕਦੇ ਆ।
ਅੱਜ ਅਸੀਂ ਖਬਰ ਪੜ੍ਹ ਰਹੇ ਸੀ ਦਿੱਲੀ ਦਾ, ਦੋ ਸਕੂਲ ਨੇ, ਇੱਕ ਕਾਲਜ ਹੈ, ਉਹਨਾਂ ਨੂੰ ਆ ਗਈ ਜੀ, ਕਹਿੰਦੇ ਬੰਬ ਨਾਲ ਉਡਾ ਦਿਆਂਗੇ। ਇਹਦਾ ਮਤਲਬ ਪਰਦੇ ਦੇ ਪਿੱਛੇ ਕੋਈ ਨਾ ਕੋਈ ਸ਼ਕਤੀ ਇਹੋ ਜਿਹਾ ਕੰਮ ਕਰਨ ਦਾ ਯਤਨ ਕਰ ਰਹੀ ਹੈ ਜਿਹਨੂੰ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਬੂਲ ਨਹੀਂ। ਉਹ ਚਾਹੁੰਦਾ ਹੈ ਇੱਥੇ ਭਾਈਚਾਰਕ ਸਾਂਝ ਦੀ ਥਾਂ ਤੇ ਲੋਕ ਆਪਸ ਵਿੱਚ ਹੀ ਲੜਦੇ ਰਹਿਣ। ਜਦੋਂ ਲੋਕ ਆਪਸ ਵਿੱਚ ਹੀ ਲੜਨਗੇ ਤਾਂ ਉਹ ਇੱਕ ਦੂਜੇ ਦਾ ਕੋਈ ਖਿਆਲ ਖੂਲ ਨਹੀਂ ਰੱਖਣਗੇ। ਇਹ ਮਾੜੀ ਗੱਲ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਸੋ ਇਹ ਜਿਹੜੀ ਧਮਕੀ ਆਈ ਹੈ, ਅੰਮ੍ਰਿਤਸਰ ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਸਾਈਬਰ ਕ੍ਰਾਈਮ ਦੀ ਜਿਹੜੀ ਟੀਮ ਹੈ ਉਹ ਮਾਮਲੇ ਦੀ ਪੜਤਾਲ ਕਰ ਰਹੀ ਹੈ। ਬਹੁਤ ਜਲਦ ਅਸੀਂ ਅਸਲ ਤੱਥ ਤੁਹਾਡੇ ਸਾਹਮਣੇ ਰੱਖਾਂਗੇ ਕਿ ਇਹੋ ਜਿਹੇ ਭੱਦਰ ਪੁਰਸ਼ ਹੈ ਕਿਹੜੇ
ਜੀ ਜੀ
ਜਿਹੜੇ ਲੋਕਾਂ ਦੇ ਵਿੱਚ ਪਾੜਾ ਪਾਉਣਾ ਚਾਹੁੰਦੇ ਨੇ ਤੇ ਮਾਹੌਲ ਨੂੰ ਵਿਗਾੜਨ ਦਾ ਯਤਨ ਕਰ ਰਹੇ ਨੇ। ਕੌਣ ਨੇ ਇਹ, ਕੋਈ ਲੋਕਲ ਨੇ ਜਾਂ ਬਾਹਰਲੇ ਨੇ ਜਾਂ ਕਿੱਥੋਂ ਨੇ, ਇਹਦਾ ਸਾਰਾ ਵੇਰਵਾ ਲੋਕ ਸਾਹਮਣੇ ਆਉਣਾ ਚਾਹੀਦਾ ਹੈ।
ਬਿਲਕੁਲ ਢਿੱਲੋਂ ਸਾਹਿਬ, ਉੱਧਰ ਗੱਲ ਕਰੀ ਜਾਵੇ ਇੱਕ ਵੱਡੀ ਖਬਰ ਸਾਹਮਣੇ ਇਹ ਵੀ ਸਾਹਮਣੇ ਆ ਰਹੀ ਹੈ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਬਹਿਸ ਚੱਲ ਰਹੀ ਸੀ ਮੰਤਰੀਆਂ ਤੇ ਆਗੂਆਂ ਦੇ ਵਿਚਾਲੇ, ਤੇ ਇਸ ਵਿਚਾਲੇ ਇੱਕ ਵਿਧਾਇਕ ਦੇ ਵੱਲੋਂ ਜਿਹੜੀ ਹੈ ਗਾਲ ਕੱਢ ਦਿੱਤੀ ਗਈ ਤੇ ਇਸ ਦੌਰਾਨ ਉੱਥੇ ਮਾਹੌਲ ਕਾਫੀ ਜ਼ਿਆਦਾ ਜਿਹੜਾ ਭਖ ਗਿਆ।
ਦੇਖੋ, ਜਿਹੜੀ ਗੱਲ ਮੈਂ ਸ਼ੁਰੂਆਤੀ ਦੌਰ ਦੇ ਵਿੱਚ ਕਹਿ ਕੇ ਹਟਿਆ ਉਹ ਗੱਲ ਇੱਥੇ ਲਾਗੂ ਹੁੰਦੀ ਹੈ। ਇਹਨਾਂ ਦਾ ਇੱਕ ਮੰਤਰੀ ਹੈਗਾ ਤਰਨਪ੍ਰੀਤ ਸਿੰਘ ਸੌਂਦ, ਉਹਨੇ ਕਾਂਗਰਸ ਸਰਕਾਰ ਤੇ ਕਿਹਾ ਕਿ ਕਾਂਗਰਸ ਦੇ ਆਗੂਆਂ ਨੇ ਚਿੱਟਾ ਵੇਚਿਆ, ਇਲਜ਼ਾਮ ਲਾਤੇ। ਇਸ ਮਾਮਲੇ ਦੇ ਵਿੱਚ ਜਿਹੜਾ ਅਵਤਾਰ ਸਿੰਘ ਹੈਨਰੀ ਦਾ ਬੇਟਾ ਹੈ, ਵਿਧਾਇਕ ਵੀ ਹੈ, ਜੂਨੀਅਰ ਹੈਨਰੀ ਕਹਿੰਦੇ ਆ ਉਹਨੂੰ ਉਹਨੇ ਕਹਿੰਦੇ ਕਥਿਤ ਰੂਪ ਦੇ ਵਿੱਚ ਗਾਲ ਕੱਢਤੀ।
ਜੀ,
ਇਹਦੇ ਵਿੱਚ ਸਾਰੇ ਆਪਾ ਖੋ ਬੈਠੇ ਤੇ ਇੱਕ ਦੂਜੇ ਤੇ ਇਲਜ਼ਾਮਬਾਜ਼ੀਆਂ ਲਾਉਣ ਲੱਗੇ।
ਮੈਂ ਸਮਝਦਾ ਕਿ ਭਾਵੇਂ ਉਹ ਮੰਤਰੀ ਹੈ, ਭਾਵੇਂ ਦੂਜੇ ਪਾਸੇ ਵਾਲੇ ਹੈ, ਇਹ ਭੱਦਰ ਭਾਸ਼ਾ ਦਾ, ਭੱਦੀ ਭਾਸ਼ਾ ਦਾ ਤੁਸੀਂ ਜਦੋਂ ਪ੍ਰਯੋਗ ਕਰਦੇ ਹੋ, ਤੁਸੀਂ ਇਹ ਸਮਝਦੇ ਹੋ ਕਿ ਤੁਹਾਡਾ ਬਹੁਤ ਵੱਡੀ ਇੱਜ਼ਤ ਬਣ ਗਈ ਹੈ। ਤੁਸੀਂ ਵਹਿਮ ਦੇ ਵਿੱਚੋਂ ਆ ਜਿਹੜੀਆਂ ਗੱਲਾਂ ਤੁਸੀਂ ਉੱਥੇ ਕੀਤੀਆਂ, ਇੱਕ ਦੂਜੇ ਨੂੰ ਗਾਲਾਂ ਕੱਢਦੇ ਹੋ, ਕਦੇ ਆਪਣੇ ਘਰ ਵੀ ਕੱਢ ਲਿਆ ਕਰੋ, ਆਪਣੀ ਮਾਤਾ ਆਪਣੀ ਭੈਣ ਦੇ ਸਾਹਮਣੇ। ਉੱਥੇ ਤਾਂ ਤੁਹਾਡੀ ਜ਼ਬਾਨ ਨੂੰ ਤਾਲੇ ਲੱਗ ਜਾਂਦੇ ਆ ਤੇ ਲਾਈਵ ਹੋ ਰਿਹਾ, ਲੋਕ ਤੁਹਾਨੂੰ ਦੇਖ ਰਹੇ ਨੇ। ਦੂਜੇ ਦੀਆਂ ਧੀਆਂ ਭੈਣਾਂ ਦੀ ਕੋਈ ਇੱਜ਼ਤ ਨਹੀਂ। ਤੁਹਾਡੇ ਮੂੰਹ ਚੋਂ ਜੋ ਆਉਂਦਾ ਤੁਸੀਂ ਭਸੜ ਭਸੜ ਬੋਲੀ ਜਾਂਦੇ ਹੋ। ਇੱਕ ਵਾਰ ਇੱਕ ਅਕਾਲੀ ਆਗੂ ਨੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਿੱਚ ਪਟਿਆਲੇ ਦੀ ਇੱਕ ਬੀਬੀ ਆਗੂ ਬਾਰੇ ਬੜੇ ਭੱਦੇ ਸ਼ਬਦ ਕਹਿਤੇ ਸੀ, ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੇ ਸ਼ਬਦ ਵਰਤੇ, ਮੈਂ ਇਨ ਬਿਨ ਕਹਿਣਾ, ਕਹਿੰਦਾ ਕਾਕਾ ਤੁਸੀਂ ਬੀਬੀਆਂ ਬਾਰੇ ਜੋ ਬੋਲ ਕੇ ਆਏ ਹੋ, ਤੁਹਾਨੂੰ ਕੋਈ ਸ਼ਰਮ ਸ਼ਰਮ ਤਾਂ ਆਉਂਦੀ ਨਹੀਂ, ਆਪਣੇ ਪੱਲੇ ਤੁਹਾਡੇ ਸ਼ਰਮ ਕੋਈ ਨਹੀਂ, ਘੱਟੋ ਘੱਟ ਮੇਰੀ ਕਰ ਲਿਆ ਕਰੋ। ਕੀ ਇਸ ਤਰ੍ਹਾਂ ਦੇ ਸ਼ਬਦ ਆਪਾਂ ਨੂੰ ਬੋਲਣੇ ਚਾਹੀਦੇ ਆ? ਕੋਈ ਸਮਾਂ ਹੁੰਦਾ ਸੀ ਜਦੋਂ ਬਹੁਤ ਜ਼ਿਆਦਾ ਮਰਿਆਦਾ ਦਾ ਖਿਆਲ ਰੱਖਿਆ ਜਾਂਦਾ ਸੀ। ਅੱਜ ਕੱਲ੍ਹ ਜਦੋਂ ਇਹ ਮਰਿਆਦਾ ਉਲੰਘਦੇ ਆ, ਜਾਂ ਤਾਂ ਸਪੀਕਰ ਸਾਹਿਬ ਸਾਰੀ ਵਿਧਾਨ ਸਭਾ ਦੇ ਵਿੱਚ ਤੈਅ ਕਰ ਲੈਣ, ਜਿਹੜਾ ਵੀ ਵਿਅਕਤੀ ਇਸ ਤਰ੍ਹਾਂ ਦਾ ਉਲੰਘਣਾ ਕਰੇਗਾ ਉਹਨੂੰ ਸਜ਼ਾ ਕੀ ਦੇਣੀ ਹੈ
ਜੀ,
ਉਹਦੀ ਸੈਸ਼ਨ ਵਾਸਤੇ ਮੈਂਬਰੀ ਖਾਰਜ ਕਰਨੀ ਹੈ ਕਿ ਭਾਈ ਜਿੰਨਾ ਦਿਨ ਸੈਸ਼ਨ ਚੱਲੂਗਾ ਤੂੰ ਨਹੀਂ ਆ ਸਕਦਾ। ਇਹ ਸਾਰਿਆਂ ਦੇ ਸਲਾਹ ਮਸ਼ਵਰੇ ਨਾਲ ਕਰ ਲੈਣ ਤੇ ਸ਼ਾਇਦ ਇਹ ਮਾੜਾ ਮੋਟਾ ਸੁਧਰ ਜਾਣ। ਪਰ ਮੈਂ ਫੇਰ ਕਹਾਂ, ਭਾਵੇਂ ਉਹ ਕਿਸੇ ਪਾਰਟੀ ਦਾ, ਤੁਸੀਂ ਐਮਐਲਏ ਐਮਪੀ ਬਣ ਕੇ ਕੋਈ ਖੁਦਾ ਨਹੀਂ ਬਣ ਗਏ, ਇਸੇ ਸਮਾਜ ਦਾ ਹਿੱਸਾ ਹੋ, ਪਹਿਲਾਂ ਸਮਾਜ ਹੋ, ਤੁਹਾਡੇ ਆਪਣੇ ਪਰਿਵਾਰਕ ਮੈਂਬਰ ਤੇ ਹੋਰ ਲੋਕ ਨੇ। ਪਰ ਜੇ ਤੁਸੀਂ ਇਸ ਤਰ੍ਹਾਂ ਦੇ ਚੰਦ ਚੜਾਉਣੇ ਨੇ, ਔਰ ਇਹ ਨੇ ਚਾਨਣ ਮਨਾਰੇ, ਇਹ ਇਹੋ ਜਿਹੇ ਚਾਨਣ ਮਨਾਰੇ ਨੇ। ਇੱਕ ਸਕੂਲ ਦੇ ਵਿੱਚ ਇੱਕ ਲੀਡਰ ਬੋਲਿਆ, ਕਹਿੰਦਾ ਇਹ ਬੱਚਿਆਂ ਦੇ ਚਾਨਣ ਮਨਾਰੇ ਨੇ, ਸਕੂਲਾਂ ਦੇ ਬੱਚੇ ਸਾਡੇ ਚਾਨਣ ਮਨਾਰੇ ਬਣਨੇ ਨੇ ਤੇ ਨਾਂ ਰੋਸ਼ਨ ਕਰਨਾ ਹੈ। ਕਹਿੰਦੇ ਚਾਨਣ ਤਾਂ ਇੱਕ ਪਾਸੇ ਰਹਿ ਗਿਆ, ਇਹਨਾਂ ਨੇ ਤੇਲ ਪਾਉਣਾ ਇਹਨਾਂ ਬੱਚਿਆਂ ਦੇ ਵਿੱਚ, ਦੀਵਿਆਂ ਦੇ ਵਿੱਚ, ਇਹ ਤਾਂ ਬੱਤੀਆਂ ਕੱਢ ਕੇ ਲੈ ਜਾਂਦੇ ਨੇ।
ਸੋ ਖੈਰ, ਮਰਿਆਦਾ ਦਾ ਖਿਆਲ ਸਾਰਿਆਂ ਨੂੰ ਹੀ ਰੱਖਣਾ ਚਾਹੀਦਾ।
ਢਿੱਲੋਂ ਸਾਹਿਬ, ਉੱਧਰ ਗੱਲ ਕਰੀ ਜਾਵੇ, ਸਰਕਾਰ ਦੀ ਖੇਤੀਬਾੜੀ ਨੀਤੀਆਂ ਤੋਂ ਪਰੇਸ਼ਾਨ ਜਿਹੜੇ ਕਿਸਾਨ ਨੇ, ਉਹਨਾਂ ਨੇ ਇੱਕ ਵਿਲੱਖਣ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਹੈ। ਉਹਨਾਂ ਨੇ ਜਿਹੜਾ ਹੈ ਫਸਲਾਂ ਬੀਜਣ ਦੀ ਬਜਾਏ ਭਾਜਪਾ ਸਰਕਾਰ ਦੇ ਝੰਡੇ ਬੀਜ ਕੇ ਜਿਹੜਾ ਪ੍ਰਦਰਸ਼ਨ ਕੀਤਾ ਹੈ। ਆਖਿਰਕਾਰ ਇਹ ਸਾਰਾ ਮਾਮਲਾ ਕੀ ਦਰਸਾਉਂਦਾ ਹੈ?
ਦੇਖੋ, ਇਸ ਤਰ੍ਹਾਂ ਦੇ ਜਿਹੜੇ ਪ੍ਰਦਰਸ਼ਨ ਨੇ ਪਹਿਲਾਂ ਵੀ ਸਾਡੇ ਇੱਥੇ ਬਹੁਤ ਹੋਏ ਨੇ।
ਜੀ।
ਕਿਸਾਨ ਆਪੋ ਆਪਣੇ ਤਰੀਕੇ ਦੇ ਨਾਲ, ਇਹ ਐਮਐਲਏ ਆ, ਮੰਤਰੀ ਆ, ਸੰਤਰੀ ਆ, ਪਤਾ ਨਹੀਂ ਕਿਹੜਾ ਕਿਹੜਾ ਕਿਹੜਾ, ਫਲਾਨੀ ਫਸਲ ਬੀਜੋ ਜੀ।
ਜੀ ਜੀ।
ਕਿਸਾਨ ਕਹਿੰਦੇ ਉਹਦੇ ਵਿੱਚੋਂ ਨਿਕਲਦਾ 12,000 ਆ ਤੇ ਖਰਚ ਹੁੰਦਾ 15-18,000, ਕੀ ਬਚਾਵਾਂਗੇ? ਦੂਜਿਆਂ ਦੇ ਨਾਲੋਂ ਇਹ ਕਿਸਾਨ ਆਗੂ ਬਹੁਤ ਚੰਗੇ ਨੇ। ਇੱਕ ਵਾਰ ਨਾਸਕ ਦੇ ਕਿਸਾਨਾਂ ਨੇ ਮੁੰਬਈ ਵੱਲ ਨੂੰ ਰੋਸ ਮਾਰਚ ਸ਼ੁਰੂ ਕਰਤਾ, ਉਹਨਾਂ ਦੇ ਪੈਰਾਂ 'ਚੋਂ ਖੂਨ ਵੀ ਨਿਕਲਣ ਲੱਗ ਗਏ। ਕਦੇ ਸਿੱਖਿਆ ਲਿਓ ਇਹਨਾਂ ਤੋਂ। ਉੱਥੇ ਜਾ ਕੇ ਪਤਾ ਲੱਗਿਆ ਕਿ ਮੁੰਬਈ ਦੇ ਵਿੱਚ ਵਿਦਿਆਰਥੀਆਂ ਦੀ ਕੋਈ ਪ੍ਰੀਖਿਆ ਹੈ ਔਰ ਇੱਕ ਕਿਸਾਨ ਸ਼ਹਿਰ 'ਚ ਦਾਖਲ ਨਹੀਂ ਹੋਏ, ਸ਼ਹਿਰ ਤੋਂ ਬਾਹਰ ਬਹਿ ਗਏ ਕਿ ਸਾਡੇ ਕਰਕੇ ਪ੍ਰੀਖਿਆ ਤੇ ਕੋਈ ਅਸਰ ਨਾ ਪਵੇ, ਅਸੀਂ ਬਾਹਰ ਬਹਿੰਦੇ ਹਾਂ। ਜਦੋਂ ਬੱਚਿਆਂ ਦੀ ਪ੍ਰੀਖਿਆ ਹੋ ਗਈ, ਬੱਚੇ ਚਲੇ ਗਏ, ਅਸੀਂ ਉਦੋਂ ਬਾਅਦ ਆਪਣਾ ਮਾਰਚ ਕਰਾਂਗੇ। ਹੁਣ ਪਤਾ ਲੱਗਿਆ ਮਾਮਲਾ ਇਹ ਵੀ ਮਹਾਰਾਸ਼ਟਰ ਨਾਲ ਸੰਬੰਧਿਤ ਹੀ ਹੈ, ਤਾਂ ਉਹਨਾਂ ਨੇ ਕੇਂਦਰ ਸਰਕਾਰ ਨੂੰ ਕਿਹਾ ਜੇ ਅਫੀਮ ਦੀ ਖੇਤੀ ਸਾਡੀ ਆਮਦਨ ਵਧਾ ਸਕਦੀ ਹੈ ਤੇ ਫਿਰ ਦੇ ਦਿਓ ਸਾਨੂੰ ਆਗਿਆ। ਬਹੁਤ ਸਾਰੀਆਂ ਆਯੁਰਵੈਦਿਕ ਦਵਾਈਆਂ ਦੇ ਵਿੱਚ ਅਫੀਮ ਦਾ ਇਸਤੇਮਾਲ ਹੁੰਦਾ ਹੈ ਤੇ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਸਾਨੂੰ ਦਿਓ ਆਗਿਆ। ਉਹਨਾਂ ਦੇ ਮੰਤਰੀਆਂ ਨੂੰ ਵੀ ਸੰਬੋਧਨ ਕੀਤਾ ਉਹਨਾਂ ਨੇ, ਉਹਨਾਂ ਦਾ ਗੁੱਸਾ ਦਿਖਾਈ ਦਿੱਤਾ। ਭਾਜਪਾ ਦੇ ਝੰਡਿਆਂ ਨੂੰ ਵੀ ਉਹਨਾਂ ਨੇ, ਸਰਕਾਰਾਂ ਬਣਦੀਆਂ ਜੁਮਲੇ ਦਿਖਾ ਦਿਖਾ ਕੇ ਹੈ, ਜਦੋਂ ਸੱਤਾ 'ਚ ਬਹਿ ਜਾਂਦੇ ਆ ਫਿਰ ਉਹ ਗੱਲ ਨਹੀਂ ਹੁੰਦੀ। ਜੋ ਵਾਅਦਾ ਕਰਕੇ ਆਉਂਦੇ ਆ ਉਹ ਵਾਅਦਾ ਹੀ ਨਹੀਂ ਰਹਿੰਦਾ ਤੇ ਫਿਰ ਪ੍ਰਦਰਸ਼ਨ ਕਰਦੇ ਲੋਕ ਪੁੱਛਦੇ ਆ ਕਹਾਂ ਗਏ ਉਹ ਦਿਨ। ਸੋ ਜਿਹੜਾ ਇੱਥੇ ਕਿਸਾਨਾਂ ਨੇ ਇਸੇ ਕਰਕੇ ਕੀਤਾ, ਇਹਨਾਂ ਦਾ ਹੈਗਾ ਇਹ 135 ਕਿਲੋਮੀਟਰ ਇਹਦਾ ਪਿਛੋਕੜ ਹੈ ਜੀ, ਕਹਿੰਦੇ ਰਾਜ ਮੰਤਰੀ ਸਾਬਕਾ ਬੱਚੂ ਕੱਦੂ ਦੁਆਰਾ ਕੀਤੀ ਗਈ 135 ਕਿਲੋਮੀਟਰ ਲੰਬੀ ਸਤਵਾਰਾ ਕੋਰ ਯਾਤਰਾ। ਇਹ ਅੰਦੋਲਨ ਦੇ ਨਾਲ ਜੁੜੀ ਹੋਈ ਹੈ, ਕਿਸਾਨੀ ਅੰਦੋਲਨ ਦੇ ਨਾਲ ਹੈ, ਜੋ ਕਿ ਪਾਪਲ ਪਿੰਡ ਤੋਂ ਸ਼ੁਰੂ ਹੋਇਆ ਸੀ ਇਹ ਸੰਘਰਸ਼, ਤੇ ਬਹੁਤ ਸਾਰੇ ਪਿੰਡਾਂ ਵਿੱਚੋਂ ਦੀ, ਸ਼ਹਿਰਾਂ ਵਿੱਚੋਂ ਦੀ ਹੁੰਦਾ ਹੋਇਆ ਲੋਕਾਂ ਨੂੰ ਆਪੋ ਆਪਣਾ ਸੁਨੇਹਾ ਦਿੰਦਾ ਸਮਾਪਤ ਹੋਇਆ ਹੈਗਾ ਜੀ।
ਢਿੱਲੋਂ ਸਾਹਿਬ, ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਕੱਲ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।